ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬਾਗੀ ਅਕਾਲੀ ਲੀਡਰ ਅੱਜ ਲੰਬੇ ਸਮੇਂ ਦੇ ਬਾਅਦ ਦੁਬਾਰਾ ਸਰਗਰਮ ਹੋਏ ਨੇ। ਜੀ ਹਾਂ, ਬਾਗੀ ਲੀਡਰਾਂ ਦੇ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਹ ਮੁਲਾਕਾਤ ਹੈ ਜਿਹੜੀ ਉਹ ਸੰਬੰਧਿਤ ਰਹੀ akalidal ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਫੈਸਲੇ ਫਸੀਲ ਦੇ ਉੱਪਰੋਂ ਦੋ ਦਸੰਬਰ ਨੂੰ ਸੁਣਾਏ ਗਏ ਸਨ, ਉਹਨਾਂ ਨੂੰ ਇਨ ਬਿਨ ਲਾਗੂ ਕੀਤੇ ਜਾਣਾ ਚਾਹੀਦਾ। ਇੱਕ ਵਾਰ ਫਿਰ ਤੋਂ ਮੰਗ ਕੀਤੀ ਹੈ ਬਾਗੀ ਧੜੇ ਨੇ ਤੇ ਨਾਲ ਨਾਲ ਮੰਗ ਇਹ ਵੀ ਕੀਤੀ ਹੈ ਕਿ ਜੋ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਹੀ ਭਰਤੀਆਂ ਨੇ ਜਿਹੜੀਆਂ ਨਵੀਆਂ akalidal ਦੇ ਵਿੱਚ ਕਰੇਗੀ। ਇਸ ਦੀ ਅਪੀਲ ਕਰਨ ਤੋਂ ਬਾਅਦ ਜਥੇਦਾਰ ਸਾਹਿਬ ਨੇ ਇਹ ਕਹਿ ਦਿੱਤਾ ਹੈ, ਯਕੀਨੀ ਬਣਾਇਆ ਹੈ ਕਿ ਤੁਸੀਂ ਫਿਕਰ ਨਾ ਕਰੋ, ਜਿਹੜੀ ਮੈਂਬਰੀ ਹੈ ਸੱਤ ਕਮੇਟੀ ਇਹੀ ਭਰਤੀਆਂ ਕਰੇਗੀ। ਇਸ ਸੰਬੰਧੀ ਵਡਾਲਾ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਜਿਹੜੇ ਤਰਕ ਉਹਨਾਂ ਵੱਲੋਂ ਆਏ ਨੇ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈਗੀ।
ਜੀ।
ਉਹਨਾਂ ਦੀ ਕਾਨੂੰਨਨ ਤੌਰ ਤੇ ਕੋਈ ਉਹਨਾਂ ਦਾ ਆਪਣੇ ਕਿਤੇ ਵੀ ਸਾਡੇ ਤੇ ਕੋਈ ਲਾਗੂ ਨਹੀਂ ਹੁੰਦਾ।
ਜੀ।
ਸਾਡੇ ਤੇ ਕਿਉਂ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਨਿਯਮ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਕਿੱਦਾਂ ਲਾਗੂ ਹੋ ਸਕਦੇ ਆ? ਇੱਕ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹ ਲੱਗੀ ਸੀਗੀ, ਸ਼੍ਰੋਮਣੀ akalidal ਦੀ ਲੀਡਰਸ਼ਿਪ ਸਿੰਘ ਸਾਹਿਬ ਕੋ ਆ ਕੇ ਕਹਿੰਦੀ ਹੈ ਕਿ ਥੋੜਾ ਸਾਨੂੰ ਆਪਣੇ ਵਕਤ ਦੇ ਦਿਓ, ਅਸੀਂ ਚਾਰ ਬਾਈ ਇਲੈਕਸ਼ਨਾਂ ਲੜਨੀਆਂ ਆ। ਸਮਝੇ ਮੇਰੀ ਗੱਲ ਤੁਸੀਂ? ਉਦੋਂ ਤਾਂ ਸਿੰਘ ਸਾਹਿਬ ਕੋ ਮੋਹਲਤ ਲੈਣ ਆਏ ਕਿ ਅਸੀਂ ਚਾਰ ਇਲੈਕਸ਼ਨਾਂ ਲੜਨੀਆਂ ਤਾਂ ਤਨਖਾਹ ਨੂੰ ਥੋੜਾ ਜਿਹਾ ਤੁਸੀਂ ਅੱਗੇ ਪਾ ਦਿਓ। ਚਲੋ ਨਹੀਂ ਕਰ ਸਕਦੇ ਸੀਗੇ, ਤੇ ਜੇ ਤੁਸੀਂ ਉਦੋਂ ਸਿੰਘ ਸਾਹਿਬ ਕੋ ਮੋਹਲਤ ਲੈਣ ਆਏ ਸੀਗੇ ਵੀ ਅਸੀਂ ਇਲੈਕਸ਼ਨਾਂ ਲੜਨੀਆਂ ਆ, ਤੇ ਜਦੋਂ ਉਦੋਂ ਹੁਕਮਨਾਮੇ ਆਏ ਅਕਾਲ ਤਖਤ ਸਾਹਿਬ ਤੋਂ, ਤੁਸੀਂ ਉਦੋਂ ਕਹਿੰਦੇ ਅਸੀਂ ਮੰਨ ਨਹੀਂ ਸਕਦੇ ਉਹਨਾਂ ਨੂੰ। ਇਹ ਦੋਹਰੀ ਗੱਲ ਹੈ ਨਾ ਜੀ, ਦੋਹਰਾ ਚਿਹਰਾ ਤੁਹਾਡਾ ਸਾਹਮਣੇ ਆ ਗਿਆ। ਐਦਾਂ ਨਹੀਂ ਕਰਨੀ ਚਾਹੀਦੀ ਕਿਸੇ ਵੀ ਪੰਥਕ ਜ਼ਿੰਮੇਵਾਰ ਵਿਅਕਤੀ ਨੂੰ, ਪੰਥ ਦਰਦੀ ਨੂੰ, ਖਾਸ ਤੌਰ ਤੇ ਸ਼੍ਰੋਮਣੀ akalidal ਦੇ ਲੀਡਰਸ਼ਿਪ ਨੂੰ ਇਹ ਨਹੀਂ ਕਰਨਾ ਚਾਹੀਦਾ, ਨਾ ਹੀ ਕਿਸੇ ਨੇ ਪ੍ਰਵਾਨ ਕਰਨਾ ਆ। ਇਹ ਗੱਲਾਂ ਸਾਰੀਆਂ ਸਿੰਘ ਸਾਹਿਬ ਨੇ ਕਲੀਅਰ ਕਰਤੀਆਂ ਕਿ ਉਹਨਾਂ ਨੇ ਕਿਸੇ ਨੂੰ ਕੋਈ ਪ੍ਰਵਾਨਤਾ ਨਹੀਂ ਦਿੱਤੀ, ਕੋਈ ਉਹਨਾਂ ਨੇ ਕਿਸੇ ਗੱਲ ਨਾਲ ਸਹਿਮਤੀ ਨਹੀਂ ਪ੍ਰਗਟਾਈ। ਸੱਤ ਮੈਂਬਰੀ ਕਮੇਟੀ ਕਾਇਮ ਆ, ਸੱਤ ਮੈਂਬਰੀ ਕਮੇਟੀ ਆਪਣੀ ਭਰਤੀ ਦੀ ਪ੍ਰਕਿਰਿਆ ਕਰ ਸਕਦੀ ਆ। ਉਹਦੇ ਤੇ ਕਿਸੇ ਕਿਸਮ ਦਾ ਕੋਈ ਉਹਦੇ ਤੇ ਹੈ ਨਹੀਂ, ਕਾਨੂੰਨੀ ਅੜਚਨ ਨਹੀਂ ਹੈਗੀ।
ਵਡਾਲਾ ਸਾਹਿਬ, ਲਾ ਵਡਾਲਾ ਸਾਹਿਬ, ਲਾਸਟ ਲਾਸਟ ਸਵਾਲ ਹੈ ਕਿ ਮਾਘੀ ਮੇਲਾ ਹੋਇਆ ਹੈ, ਮਾਘੀ ਕਾਨਫਰੰਸ ਦੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਹੋਏ ਨੇ, ਉਹਨਾਂ ਨੂੰ ਉਹਨਾਂ ਨੂੰ ਉਹਦੇ ਤੇ ਵੀ ਕਿੰਤੂ ਸਵਾਲ ਖੜੇ ਕਰ ਦਿੱਤੇ ਨੇ, ਉਹਨਾਂ ਦੇ ਆਦੇਸ਼ਾਂ ਨੂੰ ਆਲੋਚਨਾ ਜੀ ਵੀ ਕਹਿ ਸਕਦੇ ਹਾਂ ਅਸੀਂ ਇਸ ਗੱਲ ਨੂੰ।
ਹਰਜਿੰਦਰ ਸਿੰਘ ਧਾਮੀ ਨੂੰ ਕਦੋਂ ਮਿਲਣ ਜਾ ਰਹੇ ਤੁਸੀਂ?
ਅਸੀਂ ਧਾਮੀ ਸਾਹਿਬ ਨੂੰ ਬਹੁਤ ਛੇਤੀ ਮਿਲਣ ਜਾ ਰਹੇ ਹਾਂ ਜੀ।
ਜੀ।
ਸਾਨੂੰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਹੈ ਤਾਂ ਉਹਦੀ ਪਾਲਣਾ ਕਰਾਂਗੇ ਬਹੁਤ ਛੇਤੀ, ਇੱਕ ਦੋ ਦਿਨਾਂ ਵਿੱਚ ਹੀ।
ਜੀ। ਜੀ।
ਦੇਖੋ, ਮਾਘੀ ਜਿਹੜਾ ਸ਼ਹੀਦੀ ਜੋੜ ਮੇਲਾ ਸੀਗਾ, ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਹੈ ਤੇ ਬਹੁਤ ਸੰਗਤ ਦੇ ਵਿੱਚ ਵਿੱਚ ਉਤਸ਼ਾਹ ਹੁੰਦਾ ਆ, ਹਜ਼ਾਰਾਂ ਲੱਖਾਂ ਹੀ ਸੰਗਤਾਂ ਜਾਂਦੀਆਂ ਨੇ ਉੱਥੇ। ਉੱਥੇ ਉਸ ਪਵਿੱਤਰ ਧਰਤੀ ਤੇ ਕੋਈ ਇੱਦਾਂ ਦੀ ਗੱਲ ਆਖਣੀ ਜਿਹੜੀ ਕਿ ਸਾਡੀ ਸਿਧਾਂਤ ਨੂੰ ਢਾਹ ਲਾਵੇ, ਇਹ ਕਿਸੇ ਵੀ ਪੰਥਕ ਲੀਡਰ ਦਾ ਫਰਜ਼ ਨਹੀਂ ਬਣਦਾ, ਨਹੀਂ ਸੀ ਕਰਨੀ ਚਾਹੀਦੀ ਉਹਨਾਂ ਨੂੰ। ਤੇ ਕਿਸੇ ਤੇ ਕੋਈ ਦੋਸ਼ ਲਾਉਣਾ, ਕਿਸੇ ਤੇ ਕੋਈ ਇਲਜ਼ਾਮ ਲਾਉਣਾ, ਉਹ ਸਟੇਜਾਂ ਇਲਜ਼ਾਮ ਲਾਉਣ ਵਾਸਤੇ, ਦੋਸ਼ਾਂ ਲਾਉਣ ਵਾਸਤੇ ਨਹੀਂ ਗਿਆ। ਉਹ ਤਾਂ ਆਪਾਂ ਨੂੰ ਜਿਹੜੀ ਸ਼ਰਧਾ ਭੇਟ ਕਰਨ ਆਏ ਆ, ਉਹਨਾਂ ਨੂੰ ਯਾਦ ਕਰਨ ਆਏ ਆ, ਚਾਲੀ ਮੁਕਤਿਆਂ ਨੂੰ ਜਿਨ੍ਹਾਂ ਨੇ ਜਿਨ੍ਹਾਂ ਦਾ ਬੇਦਾਵਾ ਪਾੜਿਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ, ਭਾਈ ਮਹਾ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ। ਉਹ ਪਵਿੱਤਰ ਧਰਤੀ ਆ, ਉੱਥੇ ਆ ਕੇ ਸਿਆਸਤ ਨੂੰ ਲੈ ਕੇ ਕਿਤੇ ਕਿੰਤੂ ਪਰੰਤੂ ਕਰਨਾ, ਕਿਤੇ ਕਿਸੇ ਤੇ ਇਲਜ਼ਾਮ ਲਾਉਣਾ, ਇਹ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ, ਨਹੀਂ ਕਰਨਾ ਚਾਹੀਦਾ ਸੀ। ਹਾਂ, ਅਗਰ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਕੋਈ ਦੁਬਿਧਾ ਆ ਹੁਕਮਨਾਮੇ ਨੂੰ ਲੈ ਕੇ, ਤੇ ਸਿੰਘ ਸਾਹਿਬ ਕੋਲ ਆ ਕੇ ਉਹਨਾਂ ਨੂੰ ਮਿਲ ਕੇ ਉਹ ਗੱਲ ਨੂੰ ਕਲੀਅਰ ਕਰਨਾ ਚਾਹੀਦਾ ਆ। ਤਰੀਕੇ ਨਾਲ ਗੱਲ ਹੋਣੀ ਚਾਹੀਦੀ ਆ। ਜੇ ਆਪਾਂ ਹੀ ਆਪਣੀਆਂ ਸੰਸਥਾਵਾਂ ਨੂੰ, ਆਪਣੇ ਸਿਧਾਂਤ ਨੂੰ ਢਾਹ ਲਾਉਣ ਲੱਗ ਪਏ, ਆਪਾਂ ਆਪਣੀ ਸੰਸਥਾਵਾਂ ਤੇ ਪ੍ਰਸ਼ਨ ਚੁੱਕਣ ਲੱਗ ਪਏ, ਤੇ ਭਾਈ ਫਿਰ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਸਾਡਾ ਨੁਕਸਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਤਾਂ ਆਪਾਂ ਹੋਰ ਹੱਲਾਸ਼ੇਰੀ ਦੇਵਾਂਗੇ। ਇਸ ਕਰਕੇ ਉਹਨਾਂ ਦਾ ਬਣਦਾ ਨਹੀਂ ਸੀਗਾ, ਇਹ ਨਹੀਂ ਸੀ ਕਰਨਾ ਚਾਹੀਦਾ।
ਬੜੇ ਚੰਗੇ ਮਾਹੌਲ 'ਚ ਸਿੰਘ ਸਾਹਿਬਾਨ ਨਾਲ ਗੱਲਬਾਤ ਜਿਹੜੀ ਹੋਈ ਹੈ, ਬੜੇ ਚੰਗੇ ਮਾਹੌਲ 'ਚ ਹੋਈ ਆ ਜੀ। ਔਰ ਜਿਹੜੀ ਅਸੀਂ ਬੇਨਤੀ ਕਰਨ ਆਏ ਸੀ ਸੱਤ ਮੈਂਬਰੀ ਕਮੇਟੀ ਭਰਤੀ ਕਰੇ, ਉਹ ਕਮੇਟੀ ਹੀ ਭਰਤੀ ਜਿਹੜੀ ਹੈ ਉਹ ਸ਼੍ਰੋਮਣੀ akalidal ਦੀ ਕਰੂਗੀ। ਔਰ ਸਿੰਘ ਸਾਹਿਬਾਨ ਦੇ ਨਾਲ ਬੜੀ ਵਧੀਆ ਔਰ ਪੰਥਕ ਵਿਚਾਰਾਂ ਔਰ ਸਾਰਾ ਖਾਲਸਾ ਪੰਥ ਦੀ ਜਿਹੜੀ ਰਾਏ ਆ, ਉਹਦੇ ਮੁਤਾਬਕ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਰਤੀ ਜਿਹੜੀ ਆ ਸ਼੍ਰੋਮਣੀ akalidal ਦੀ ਹੋਊਗੀ। ਤੇ ਚੀਮਾ ਸਾਹਿਬ ਬਾਹਰ ਝੂਠ ਬੋਲ ਗਏ, ਜਿਹੜੇ ਕਹਿ ਗਏ ਵੀ ਸਾਨੂੰ ਭਰਤੀ ਦਾ ਕਹਿਤਾ, ਉਹ ਭਰਤੀ ਜਾਂ ਬਿਲਕੁਲ ਸਿੰਘ ਸਾਹਿਬਾਨ ਨੇ ਨਹੀਂ ਕਹੀ, ਆਪਣੇ ਲੈਵਲ ਤੇ ਹੀ ਉਹ ਭਰਤੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਉਹ ਕਰ ਰਿਹਾ ਹੈ।
ਸੋ ਤੁਸੀਂ ਦੇਖਿਆ ਕਿ ਵਡਾਲਾ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਮੰਗ ਹੈ ਜਿਹੜੀ ਉਹ ਕੀਤੀ ਗਈ ਹੈ, ਜਿਸ ਤੇ ਭਰੋਸਾ ਵੀ ਜਥੇਦਾਰ ਸਾਹਿਬ ਨੇ ਦੇ ਦਿੱਤਾ ਹੈ। ਤੇ ਅੱਗੇ ਹੁਣ ਦੇਖਣਾ ਹੋਏਗਾ ਕਿ akalidal ਇਸ ਮਾਮਲੇ ਦੇ ਉੱਪਰ ਕੀ ਬੋਲਦਾ ਹੈ, ਕੀ ਫੈਸਲੇ ਨੇ ਜਿਹੜੇ ਇਸ ਬਾਬਤ ਲਈ ਜਾਂਦੇ ਨੇ, ਕਿਉਂਕਿ ਜਿਹੜੀ ਸੱਤ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਆ, ਉਸ ਦਾ ਹਾਲੇ ਤੱਕ ਮੀਡੀਆ ਤੋਂ ਇਲਾਵਾ ਕਿਤੇ ਜ਼ਿਕਰ ਨਹੀਂ ਆ। ਉਸ ਦਾ ਜ਼ਿਕਰ akalidal ਨੇ ਕਿਸੇ ਸਟੇਜ ਤੇ ਜਾਂ ਕਿਸੇ ਅਦਾਰੇ, ਮੀਡੀਆ ਅਦਾਰੇ ਦੇ ਨਾਲ ਨਹੀਂ ਕੀਤਾ। ਹੁਣ ਦੇਖਣਾ ਹੋਏਗਾ ਕਿ akalidal ਇਸ ਸੱਤ ਮੈਂਬਰੀ ਕਮੇਟੀ ਨੂੰ ਮੰਨਦਾ ਜਾਂ ਨਹੀਂ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ w w w dot globalpunjab t v dot com ਤੇ।